ਗੁਰਮੁਖ ਪਿਆਰਿਓ, ਜਾ ਰਹੇ ਹਾਂ, ਇੱਧਰ ਬਣ ਰਹੀ ਹੈ ਸ਼ੂਟਿੰਗ ਵਾਸਤੇ ਕੋਠੀ।
ਹੈਂ?
ਸ਼ੂਟਿੰਗ ਵਾਸਤੇ ਘਰ ਬਣ ਰਿਹਾ ਇੱਧਰ।
ਅੱਛਾ।
ਜਾ ਰਹੇ ਹਾਂ ਰਸਤੇ ਵਿੱਚ ਪਦਮਪੁਰ ਨੂੰ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਜਾ ਰਹੇ ਹਾਂ ਦੀਵਾਨ ਤੇ ਪਦਮਪੁਰ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਅੱਜ, ਤੇ ਉਹਦੇ ਬਾਬਤ ਪਦਮਪੁਰ ਜਾ ਰਹੇ ਹਾਂ ਅੱਜ ਦੀਵਾਨ ਤੇ। ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਅੱਜ ਦਾ ਵਲੌਗ, ਜਰੂਰ ਦੇਖਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਕਮੈਂਟ ਜਰੂਰ ਕਰ ਦਿਓ। ਚੱਲਦੇ ਹਾਂ ਅੱਜ ਦੀਵਾਨ ਤੇ। ਸਮਰ ਵੀ ਤਿਆਰ ਹੈ, ਇਧਰ ਨਾਨਕ ਵੀ ਤਿਆਰ ਹੈ। ਚਲੀਏ ਪਾਇਆ?
ਹਾਂਜੀ।
ਚਲੋ। ਪਿਆਰਿਓ, ਜਾ ਰਹੇ ਹਾਂ, ਇੱਧਰ ਬਣ ਰਹੀ ਹੈ ਸ਼ੂਟਿੰਗ ਵਾਸਤੇ ਕੋਠੀ।
ਹੈਂ?
ਸ਼ੂਟਿੰਗ ਵਾਸਤੇ ਘਰ ਬਣ ਰਿਹਾ ਇੱਧਰ।
ਅੱਛਾ।
ਜਾ ਰਹੇ ਹਾਂ ਰਸਤੇ ਵਿੱਚ ਪਦਮਪੁਰ ਨੂੰ। ਸੋ ਗੁਰਮੁਖ ਪਿਆਰੇ, ਪਹੁੰਚ ਚੁੱਕੇ ਹਾਂ ਪਦਮਪੁਰ ਮੰਡੀ। ਇਧਰ ਕਰੇਨ ਖੜੀ ਦੇਖੋ।
ਤੁਸੀਂ ਤਾਂ ਕਦੇ ਦੇਖੀ ਨਹੀਂ ਹੋਣੀ।
ਹਾਂ, ਤੁਸੀਂ ਕਿਤੇ ਕਰੇਨ ਦੇਖੀ ਨਹੀਂ ਹੋਣੀ।
ਅਸੀਂ ਤੁਹਾਨੂੰ ਦਿਖਾਉਂਦੇ ਹਾਂ।
ਚਲੋ ਮਜ਼ਾਕ ਕਰਦੇ ਹਾਂ ਜੀ। ਆ ਬਾਜ਼ਾਰ ਆ ਗਿਆ, ਪਹੁੰਚਣ ਵਾਲੇ ਹਾਂ ਗੁਰਦੁਆਰਾ ਸਾਹਿਬ। ਸੋ ਗੁਰਮੁਖ ਪਿਆਰੇ, ਪਹੁੰਚ ਚੁੱਕੇ ਹਾਂ ਦੀਵਾਨ ਤੇ ਪਦਮਪੁਰ। ਸਿੰਘ ਬੈਠੇ ਆਪਣੇ ਦੇਖੋ। ਚਲੋ ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ, ਠੀਕ ਹੈ? ਤੇ ਜਿਹਨੂੰ ਵੀ ਉਸ ਸਵਾਲ ਦਾ ਜਵਾਬ ਪਤਾ ਹੋਊਗਾ ਨਾ, ਸਾਰਿਆਂ ਨਾਲੋਂ ਪਹਿਲਾਂ ਹੱਥ ਖੜਾ ਕਰ ਦਿਓ ਐਵੇਂ ਕਰਕੇ, ਤੇ ਫਿਰ ਉਹ ਦੂਸਰੇ ਨਹੀਂ ਕਰਨਗੇ, ਫਿਰ ਉਹ ਉਹਦਾ ਜਵਾਬ ਦੇ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਲੈ ਕੇ ਆਏ ਆ ਅਨੰਦਪੁਰ ਸਾਹਿਬ, ਕੌਣ ਲੈ ਕੇ ਆਏ ਸੀ?
ਚੱਲ ਇੱਕ ਮਿੰਟ, ਇਹਨੇ ਸਾਰਿਆਂ ਨੂੰ ਪਹਿਲਾਂ ਕਿਹਨੇ, ਇਹਨੇ ਕੀਤਾ ਸੀ ਨਾ? ਦੱਸ ਨਾਨਕ, ਕੌਣ ਲੱਗਿਆ?
ਭਾਈ ਜੈਤਾ ਜੀ।
ਹਾਂ, ਭਾਈ ਜੈਤਾ ਜੀ। ਦੂਸਰਾ ਨਾਮ?
ਭਾਈ ਜੀਵਨ ਸਿੰਘ।
ਬਾਬਾ ਜੀਵਨ ਸਿੰਘ। ਠੀਕ ਹੈ, ਬਹੁਤ ਸੋਹਣਾ ਸਵਾਲ ਦਾ ਜਵਾਬ। ਦੂਸਰਾ ਤੁਸੀਂ, ਹਾਂ, ਠੀਕ ਹੈ। ਹੈਂ?
ਭਾਈ ਜੈਤਾ ਜੀ ਤੇ ਭਾਈ ਬਾਬਾ ਜੀਵਨ ਸਿੰਘ।
ਬਾਬਾ ਜੀਵਨ ਸਿੰਘ, ਹਾਂ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਲੈ ਕੇ ਆਏ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਆਰਜ਼ੂ ਕਿੰਨੀ ਸੀ ਸਰੀਰਕ ਉਮਰ? ਚਲੋ, ਸਮਰ ਨੇ ਸਾਰਿਆਂ ਨਾਲੋਂ ਪਹਿਲਾਂ ਕੀਤਾ। ਹੈਂ? 9 ਸਾਲ। ਠੀਕ ਹੈ, ਬਹੁਤ ਸੋਹਣਾ ਸਵਾਲ, ਸ਼ਾਬਾਸ਼। ਚਲੋ, ਜਦੋਂ ਬਾਬਾ ਜੀਵਨ ਸਿੰਘ ਜੀ ਦਿੱਲੀ ਤੋਂ ਤੁਰੇ ਆ ਤੇ ਕਿੰਨਿਆਂ ਥਾਵਾਂ ਤੇ ਰਾਹ 'ਚ ਰੁਕੇ ਆ? ਤਿੰਨ ਥਾਵਾਂ ਤੇ, ਪੰਜ ਥਾਵਾਂ ਤੇ? ਚੱਲ ਦੱਸੋ ਸੰਦੀਪ ਸਿੰਘ। ਹੈਂ? ਪੰਜ ਥਾਵਾਂ ਤੇ, ਬਿਲਕੁਲ, ਬਹੁਤ ਵਧੀਆ, ਸੋਹਣਾ ਜਵਾਬ ਦਿੱਤਾ। ਠੀਕ ਹੈ, ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਕਲਮ ਹੋਇਆ ਤੇ ਉਹਨਾਂ ਦੇ ਸੀਸ ਨੂੰ ਤਾਂ ਬਾਬਾ ਜੀਵਨ ਸਿੰਘ ਨੇ ਸਾਂਭ ਲਿਆ, ਤਾਂ ਧੜ ਨੂੰ ਕਿਹਨੇ ਸਾਂਭਿਆ ਸੀ? ਹਾਂ, ਦੱਸੋ ਜੀ। ਹੈਂ? ਹੈਂ? ਨਹੀਂ, ਮੁਗਲ ਨਹੀਂ ਲੈ ਗਏ, ਗਲਤ ਜਵਾਬ। ਚਲੋ, ਹੋਰ ਕਿਸੇ ਨੂੰ ਪਤਾ? ਤੈਨੂੰ ਪਤਾ?
ਪਰ ਚੇਤਾ ਨਹੀਂ ਆ ਰਿਹਾ ਨਾਮ, ਨਾਮ ਨਹੀਂ ਚੇਤਾ।
ਚਲੋ ਕੋਈ ਨਹੀਂ, ਚਲੋ ਕੋਈ ਨਹੀਂ, ਹੱਥ ਖੜਾ ਕਰਿਆ ਕਰੋ, ਫਿਰ ਪਤਾ ਲੱਗਦਾ।
ਪਰ ਨਾਮ ਨਹੀਂ ਚੇਤਾ ਆ ਰਿਹਾ।
ਗੇਟ ਬੰਦ ਕਰ ਸਮਰ।
ਨਾਮ ਨਹੀਂ ਚੇਤਾ, ਪਰ ਜਦੋਂ ਧੜ ਨੂੰ ਕਲਮ, ਮਤਲਬ, ਕੀ ਨਾਮ ਹੈ?
ਸੀਸ ਕਲਮ ਹੋ ਗਿਆ। ਗੇਟ ਖੁੱਲ੍ਹਾ ਰਹਿਣ ਦੇ, ਚੱਲ ਲਾਈਟ ਗਈ, ਰਹਿਣ ਦੇ।
ਜਦੋਂ ਧੜ ਦਾ ਸੰਸਕਾਰ ਕੀਤਾ ਸੀਗਾ।
ਹਾਂ।
ਜੇ ਉਹਨਾਂ ਦਾ ਨਾਮ ਨਹੀਂ ਯਾਦ ਮੈਨੂੰ।
ਹਾਂ।
ਆਪਦੇ ਘਰ ਨੂੰ ਅੱਗ ਲਾ ਦਿੱਤੀ ਸੀ।
ਹਾਂ, ਬਾਬਾ ਲੱਖੀ ਸ਼ਾਹ ਵਣਜਾਰਾ। ਬਾਬਾ ਲੱਖੀ ਸ਼ਾਹ ਵਣਜਾਰਾ, ਠੀਕ ਹੈ ਜੀ। ਚਲੋ, ਇਹਦੇ ਨਾਲ ਨਾ ਗਿਆਨ ਵੀ ਮਿਲਦਾ ਹੈ, ਠੀਕ ਹੈ, ਬੱਚਿਆਂ ਨੂੰ ਪਤਾ ਲੱਗਦਾ। ਹਾਂ, ਬਾਬਾ ਲੱਖੀ ਸ਼ਾਹ ਵਣਜਾਰਾ, ਉਹਨਾਂ ਨੇ ਧੜ ਦਾ ਸੰਸਕਾਰ ਕੀਤਾ। ਚਲੋ, ਜਦੋਂ ਬਾਬਾ ਜੀਵਨ ਸਿੰਘ ਜੀ ਸੀਸ ਲੈ ਕੇ ਆਏ ਆ, ਪਹਿਲਾਂ ਕਿੱਥੇ ਲੈ ਕੇ ਆਏ ਸੀਸ ਗੁਰੂ ਤੇਗ ਬਹਾਦਰ ਮਹਾਰਾਜ ਦਾ ਬਾਬਾ ਜੀਵਨ ਸਿੰਘ ਜੀ? ਪਤਾ ਕਿਸੇ ਨੂੰ? ਚਲੋ ਮੈਂ ਦੱਸਦਾ। ਪਹਿਲਾਂ ਗੁਰੂ ਤੇਗ ਬਹਾਦਰ ਮਹਾਰਾਜ ਸੀਸ ਟੋਕਰੀ 'ਚ ਲੈ ਕੇ ਆਏ ਨਹੀਂ ਜਦੋਂ, ਪਹਿਲਾਂ ਕੀਰਤਪੁਰ ਸਾਹਿਬ ਆਇਆ। ਕੀਰਤਪੁਰ ਸਾਹਿਬ ਤੋਂ ਮਾਤਾ ਗੁਜਰੀ ਜੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਗੋਬਿੰਦ ਰਾਏ ਦੇ ਰੂਪ ਵਿੱਚ ਫਿਰ ਅਨੰਦਪੁਰ ਸਾਹਿਬ ਲੈ ਗਏ। ਠੀਕ ਹੈ। ਤੇ ਹੁਣ ਦੱਸੋ ਵੀ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਕਲਮ ਹੋਇਆ, ਦਿੱਲੀ ਦਾ ਕਿਹੜਾ ਚੌਂਕ ਸੀਗਾ?
ਚਾਂਦਨੀ ਚੌਕ।
ਹੱਥ ਖੜਾ ਕਰਿਆ ਕਰੋ ਪਹਿਲਾਂ, ਪਹਿਲਾਂ ਉਹਨੇ ਕਰਤਾ ਸੀ ਖੜਾ। ਚਲੋ ਦੱਸ, ਚਾਂਦਨੀ ਚੌਂਕ। ਠੀਕ ਹੈ, ਬਹੁਤ ਸੋਹਣਾ ਸਵਾਲ, ਚਾਂਦਨੀ ਚੌਕ। ਤੇ ਬਾਬਾ ਜੀਵਨ ਸਿੰਘ ਜੀ ਦੇ ਭਰਾ ਦਾ ਕੀ ਨਾਮ ਸੀ? ਬਾਬਾ ਜੀਵਨ ਸਿੰਘ ਜੀ ਦੇ ਭਰਾ ਦਾ ਕੀ ਨਾਮ ਸੀ? ਨਹੀਂ ਪਤਾ? ਜਿਨ੍ਹਾਂ ਦਾ ਜਨਮ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਦੂਜੇ ਦਿਨ ਹੋਇਆ ਸੀ।
ਹੈ ਪਤਾ ਕਿਸੇ ਨੂੰ? ਹੈਂ? ਨਹੀਂ, ਮਰਦਾਨਾ ਜੀ ਤਾਂ ਗੁਰੂ ਨਾਨਕ ਮਹਾਰਾਜ ਨਾਲ ਸੀਗੇ ਨਾ, ਉਹ ਤਾਂ ਬਹੁਤ ਟਾਈਮ ਪਹਿਲਾਂ ਹੋ ਗਏ ਸੀ।
ਸੀਨ ਕਰਦੀ ਗਲਤ ਹੋ ਗਈ।
ਨਹੀਂ, ਉਹ ਤਾਂ ਕੋਈ ਨਹੀਂ, ਕੋਈ ਗੱਲ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਦੂਜੇ ਦਿਨ ਉਹਨਾਂ ਦਾ ਜਨਮ ਹੋਇਆ, ਠੀਕ ਹੈ? ਹੈਂ? ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਦੂਜੇ ਦਿਨ ਉਹਨਾਂ ਦਾ ਜਨਮ ਹੋਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਦੂਜੇ ਦਿਨ ਉਹਨਾਂ ਦਾ ਜਨਮ ਹੋਇਆ ਤੇ ਬਾਬਾ ਜੀਵਨ ਸਿੰਘ ਜੀ ਦੇ ਭਰਾ ਸੀ ਉਹ। ਨਹੀਂ ਪਤਾ? ਪਤਾ ਤੁਹਾਨੂੰ? ਨਹੀਂ ਪਤਾ ਕਿਸੇ ਨੂੰ? ਉਹਨਾਂ ਦਾ ਨਾਮ ਸੀਗਾ ਭਾਈ ਸੰਗਤ ਸਿੰਘ ਜੀ, ਠੀਕ ਹੈ? ਜਿਹੜੇ ਚਮਕੌਰ ਦੀ ਗੜ੍ਹੀ 'ਚ, ਆਪਾਂ ਜਾਣਦੇ ਹਾਂ ਨਾ ਇਤਿਹਾਸ, ਦੋ ਬੰਦੂਕਾਂ ਨਾਲ ਮਾਰਦੇ ਸੀ ਜ਼ਾਲਮਾਂ ਨੂੰ, ਉਹਨਾਂ ਦਾ ਨਾਮ ਸੀ ਬਾਬਾ ਸੰਗਤ ਸਿੰਘ ਜੀ, ਠੀਕ ਹੈ? ਫੋਨ ਆ ਗਿਆ ਉਹਦਾ, ਬਾਅਦ 'ਚ ਕਰਦੇ ਹਾਂ। ਗੁਰਮੁਖ ਪਿਆਰੇ, ਸਵਾਲ ਜਵਾਬ ਚੱਲ ਰਹੇ ਆ, ਬਹੁਤ ਸੋਹਣੇ ਜਵਾਬ ਦੇ ਰਹੇ ਆ। ਚਲੋ ਹੁਣ ਐਂ ਦੱਸੋ, ਗੁਰੂ ਤੇਗ ਬਹਾਦਰ ਮਹਾਰਾਜ ਕੋਲੇ ਜਿਹੜੇ ਪੰਡਤ ਆਏ ਸੀ, ਕਿਹੜੀ ਥਾਂ ਤੋਂ ਆਏ ਸੀ? ਤੇ ਪੂਰਾ ਸਵਾਲ ਸੁਣ ਲਿਆ ਕਰੋ ਪਹਿਲਾਂ। ਕਿਹੜੀ ਥਾਂ ਤੋਂ ਆਏ ਸੀ? ਚਲੋ ਠੀਕ ਹੈ। ਉਹਨਾਂ ਦੇ ਸਭ ਨਾਲੋਂ ਮੋਹਰੀ ਪੰਡਤ ਦਾ ਕੀ ਨਾਮ ਸੀ? ਠੀਕ ਹੈ, ਚੱਲ ਤੂੰ ਹੱਥ ਖੜਾ ਕੀਤਾ ਸੀ, ਦੱਸੋ।
ਕਸ਼ਮੀਰ ਤੋਂ ਆਏ ਸੀ ਨਾਲ।
ਕਸ਼ਮੀਰ ਤੋਂ ਆਏ ਸੀ, ਪਹਿਲਾ ਸਵਾਲ ਸਹੀ ਹੈ। ਠੀਕ ਹੈ, ਕਸ਼ਮੀਰ ਤੋਂ ਆਏ ਸੀ, ਇਹਨੇ ਸਵਾਲ ਜਵਾਬ ਦਿੱਤਾ ਹੈ।
ਮੈਨੂੰ ਯਾਦ ਸੀਗਾ, ਤੁਸੀਂ ਦੱਸਿਆ ਸੀ ਇਤਿਹਾਸ 'ਚ।
ਹੈਂ?
ਯਾਦ ਸੀ।
ਚਲੋ ਅਗਲਾ ਸਵਾਲ ਦੱਸਦੇ ਹਾਂ। ਤੇ ਕੀ ਕਰਨਾ?
ਸਰਚ ਕਰ ਲਓ।
ਸਰਚ ਨਹੀਂ ਕਰਨਾ, ਇੰਨਾ ਟਾਈਮ ਤਾਂ ਦਿੰਦੇ ਨਹੀਂ ਆਪਾਂ। ਹਾਂ, ਮੁੰਡਾ ਚੀਟਿੰਗ ਕਰ ਰਿਹਾ ਵੀ ਬਹਿ ਕੇ ਪੇਪਰਾਂ ਦੇ ਵਿੱਚ, ਹੈ ਨਾ? ਚੀਟਿੰਗ ਨਹੀਂ ਕਰਨੀ ਬਈ। ਇਹਦੇ ਫੋਨ ਮੈਂ ਜਮ੍ਹਾਂ ਕਰ ਲੂੰਗਾ ਆਪਦੇ ਇੱਥੇ, ਮੈਂ ਇੱਥੇ ਥਾਂ ਰੱਖ ਲੂੰਗਾ ਇੱਥੇ। ਚੀਟਿੰਗ ਨਹੀਂ ਕਰਨੀ। ਚਲੋ ਦੱਸੋ, ਗੁਰੂ ਨਾਨਕ ਮਹਾਰਾਜ ਦੇ ਨਾਲ ਕਿੰਨੇ ਸਾਥੀ ਰਹਿੰਦੇ ਸੀ, ਕੀ ਨਾਮ ਸੀ? ਚੱਲ ਪਹਿਲਾਂ ਇਹਨੇ ਸਮਰ ਨੇ ਕੀਤਾ, ਦੱਸ।
ਦੋ ਸਾਥੀ ਰਹਿੰਦੇ ਸੀਗੇ।
ਹਾਂ।
ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ।
ਹਾਂ, ਠੀਕ ਹੈ, ਕੁਛ ਸਵਾਲ ਸਹੀ ਹੈ, ਕੁਛ ਗਲਤ ਹੈ। ਦੂਸਰਾ ਤੂੰ ਕੀਤਾ, ਦੱਸ।
ਦੋ ਸਾਥੀ ਸੀਗੇ, ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ।
ਹਾਂ, ਤੂੰ ਸੇਮ, ਤਿੰਨ ਸਾਥੀ ਸੀ। ਭਾਈ ਮੂਲਾ ਜੀ ਵੀ ਥੋੜਾ ਜਿਹਾ ਰਹੇ ਆ।
ਉਹ ਬਾਅਦ ਚ ਹੋਇਆ ਨਾ।
ਹਾਂ, ਉਹਨਾਂ ਦੇ ਸਾਥੀ ਰਹੇ ਆ ਨਾ, ਪਰ ਕੁਛ ਸਵਾਲ ਸਹੀ ਦਿੱਤੇ ਤੁਸੀਂ ਤਿੰਨਾਂ ਨੇ ਜਵਾਬ ਕੁਛ, ਮਤਲਬ ਭਾਈ ਮੂਲਾ ਜੀ ਵੀ ਨਾਲ ਜਾਂਦੇ ਰਹੇ ਆ, ਬਹੁਤ ਟਾਈਮ ਜਾਂਦੇ ਰਹੇ ਉਹਨਾਂ ਨਾਲ। ਉਹ ਪਤਾ ਇਤਿਹਾਸ ਜਾਣਦੇ ਆ ਸਾਰਾ ਉਹ। ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਤਾਂ ਸੀਗੇ ਹੀ ਸੀਗੇ, ਤੇ ਨਾਲ ਭਾਈ ਮੂਲਾ ਜੀ ਵੀ ਜਾਂਦੇ ਸੀ, ਠੀਕ ਹੈ। ਹਾਂ, ਤੀਸਰੇ ਸਾਥੀ ਉਹ ਵੀ ਰਹੇ ਆ, ਕਿਉਂਕਿ ਆਪਾਂ ਉਹਨਾਂ ਨੂੰ ਭੁਲਾ ਨਹੀਂ ਸਕਦੇ ਨਾ, ਕਿੰਨਾ ਟਾਈਮ ਉਹਨਾਂ ਨੇ ਲਾਇਆ ਗੁਰੂ ਨਾਨਕ ਮਹਾਰਾਜ ਨਾਲ, ਠੀਕ ਹੈ। ਗੁਰੂ ਨਾਨਕ ਮਹਾਰਾਜ ਦੀ ਭੈਣ ਦਾ ਨਾਮ ਕੀ ਸੀਗਾ? ਹਾਂਜੀ।
ਬੀਬੀ ਨਾਨਕੀ।
ਹੈਂ? ਬੀਬੀ ਨਹੀਂ ਕਹਿਣਾ, ਬੇਬੇ। ਬੇਬੇ।
ਬੇਬੇ ਨਾਨਕੀ। ਬੇਬੇ ਦਾ ਅਰਥ ਭੈਣ ਹੁੰਦਾ, ਬੀਬੀ ਦਾ ਅਰਥ ਮਾਤਾ ਬਣ ਜਾਂਦਾ ਹੈ। ਬੀਬੀ ਨਾਨਕੀ ਆਪਾਂ ਕਹਿ ਸਕਦੇ ਹਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਘਰ ਮਹਿਲ, ਉਹਨਾਂ ਨੂੰ ਘਰੋਂ ਉਹਨਾਂ ਨੂੰ ਬੀਬੀ ਕਹਿ ਸਕਦੇ ਹਾਂ। ਇਹ ਵੀ ਆਪਣਾ ਜਨਰਲ ਨੌਲੇਜ ਦਾ ਸਵਾਲ ਹੈ ਨਾ, ਜਿੱਥੇ ਬੀਬੀ ਨਾਨਕੀ ਆਵੇ ਉੱਥੇ ਜ਼ਿਕਰ ਹੋ ਰਿਹਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਸੁਪਤਨੀ ਦਾ, ਮਹਿਲ ਦਾ, ਉਹਨਾਂ ਦੇ ਮਹਿਲ ਦਾ। ਜਿੱਥੇ ਬੇਬੇ ਨਾਨਕੀ ਬਚਨ ਆਵੇ ਉੱਥੇ ਸਮਝੋ ਗੁਰੂ ਨਾਨਕ ਮਹਾਰਾਜ ਦੀ ਭੈਣ ਦੀ ਗੱਲ ਹੋ ਰਹੀ ਹੈ। ਬੇਬੇ ਦਾ ਅਰਥ ਹੈ ਭੈਣ ਨਾਨਕੀ ਹੈ, ਭੈਣ ਨਾਨਕੀ ਵੀ ਕਹਿ ਸਕਦੇ ਹਾਂ, ਬੇਬੇ ਨਾਨਕੀ ਵੀ ਕਹਿ ਸਕਦੇ ਹਾਂ। ਬੀਬੀ ਨਹੀਂ ਕਹਿਣਾ। ਬੀਬੀ ਨਾਨਕੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਮਹਿਲ ਹੋਏ ਹੈ। ਠੀਕ ਹੈ, ਗੁਰੂ ਤੇਗ ਬਹਾਦਰ ਮਹਾਰਾਜ ਦੀ ਮਾਤਾ। ਅੱਗੇ ਮੈਂ ਸਵਾਲ ਪੁੱਛਣੇ ਸੀ, ਚਲੋ ਹੁਣ ਤੱਕ ਆਪਣੀ ਵਿਚਾਰ ਚੱਲ ਪਈ। ਠੀਕ ਹੈ, ਚਲੋ ਤੂੰ ਵੀ ਸ਼ੇਰੇ ਹੱਥ ਖੜਾ ਕਰਿਆ ਕਰ, ਕੋਈ ਸਵਾਲ ਦਾ ਜੋ ਤੈਨੂੰ ਪਤਾ ਹੀ ਨਹੀਂ ਕੁਛ ਕਰਿਆ ਕਰੋ ਬਈ, ਜਿੰਨਾ ਕੁ ਪਤਾ ਹੋਵੇ ਓਨਾ ਕੁ। ਚਲੋ ਚਲ ਹੁਣ ਮੈਂ ਅਗਲਾ ਸਵਾਲ ਕਰਦਾ ਵੀ ਅਗਲਾ ਸਵਾਲ ਹੈ ਵੀ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਤਿੰਨ ਸ਼ਰਤਾਂ ਕਹੀਆਂ ਸੀ, ਪਤਾ ਨਾ? ਕਿਹੜੀਆਂ ਕਿਹੜੀਆਂ ਸ਼ਰਤਾਂ ਕਹੀਆਂ ਸੀ ਦੱਸੋ, ਕਿਹਨੂੰ ਪਤਾ? ਹਾਂਜੀ ਦੱਸੋ। ਹਾਂਜੀ। ਉੱਚੀ।
ਇੱਕ ਤਾਂ ਕਿਹਾ ਚੇਤਾ ਭੁੱਲ ਗਿਆ ਬਾਈ।
ਹੈਂ?
ਚੇਤਾ ਹੈ ਪਰ ਮੈਨੂੰ ਥੋੜੇ ਉਲਝ ਗਿਆ ਮੈਂ।
ਚੱਲ ਕੋਈ ਨਹੀਂ, ਸਮਰ ਦੱਸ, ਸਮਰ ਤੂੰ ਦੱਸ।
ਇੱਕ ਤਾਂ ਧਰਮ ਕਬੂਲ ਕਰ ਲਓ।
ਹਾਂ।
ਜਾਂ ਕੌਤਕ ਦਿਖਾਓ।
ਜਾਂ ਚਮਤਕਾਰ ਜਾਂ ਸੀਸ ਕਲਮ ਕਰੋ।
ਹਾਂ, ਜਾਂ ਪਹਿਲੀ ਸ਼ਰਤ ਸੀ ਉਹਦੀ ਧਰਮ ਕਬੂਲੋ, ਆਪਦਾ ਧਰਮ ਛੱਡ ਦਿਓ, ਸਾਡੇ ਧਰਮ ਚ ਆ ਜਾਓ। ਦੂਸਰੀ ਸ਼ਰਤ ਸੀ ਕਰਾਮਾਤ ਦਿਖਾਓ, ਜੇ ਤੁਸੀਂ ਗੁਰੂ ਆ ਤਾਂ ਕਰਾਮਾਤ ਦਿਖਾਓ। ਤੀਸਰੀ ਸ਼ਰਤ ਸੀ ਜਾਂ ਮੌਤ ਨੂੰ ਗਲੇ ਲਾ ਲਓ। ਠੀਕ ਹੈ, ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਵੀ ਧਰਮ ਅਸੀਂ ਛੱਡਣਾ ਨਹੀਂ ਆਪਦਾ, ਆਪਦੇ ਧਰਮ 'ਚ ਰਹਿਣਾ ਹੈ। ਦੂਸਰਾ ਕਰਾਮਾਤ ਅਸੀਂ ਦਿਖਾਉਣੀ ਨਹੀਂ, ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਨੇ ਕਰਾਮਾਤ ਨਹੀਂ ਦਿਖਾਈ ਤੇ ਅਸੀਂ ਵੀ ਨਹੀਂ ਦਿਖਾ ਸਕਦੇ। ਤੀਸਰਾ ਕਹਿੰਦੇ ਜੇ ਤੈਨੂੰ ਮੌਤ ਤੈਨੂੰ ਚੰਗੀ ਲੱਗਦੀ, ਮੌਤ ਦੇਣੀ ਹੈ ਸਾਨੂੰ ਤਾਂ ਮੌਤ ਦੇ ਲਾ। ਠੀਕ ਹੈ, ਚਲੋ ਹੁਣ ਅਗਲਾ ਸਵਾਲ ਕਰਦੇ ਹਾਂ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦਿੱਲੀ ਵੱਲ ਨੂੰ ਗਏ ਆ ਔਰੰਗਜ਼ੇਬ ਕੋਲੇ ਗ੍ਰਿਫਤਾਰ ਹੋਣ ਵਾਸਤੇ, ਉਦੋਂ ਸੰਨ ਕਿਹੜਾ ਸੀ ਐਂ ਦੱਸੋ। ਚਲੋ ਚਲੋ ਦੱਸੋ, ਜਿਹੜਾ ਆਉਂਦਾ ਦੱਸ ਦਿਓ, ਜੇ ਗਲਤ ਹੋਇਆ ਮੈਂ ਦੱਸ ਦੂੰਗਾ, ਜੇ ਸਹੀ ਹੋਇਆ ਤਾਂ ਵੀ। ਹੈਂ, 1680 ਨਹੀਂ, ਥੋੜਾ ਜਿਹਾ ਜਦ ਵੱਧ ਲੈ ਗਿਆ ਤੂੰ।
39 ਕਿੰਨਾ ਸੀ?
ਥੋੜਾ ਜਿਹਾ ਸੈੱਟ ਕਰੋ, ਸਹੀ ਕਰੋ।
1664?
ਨਹੀਂ, ਬਾਹਲਾ ਪਿੱਛੇ ਲੈ ਗਿਆ। ਚਲੋ ਮੈਂ ਦੱਸਦਾ, 1675 ਈਸਵੀ।
ਹਾਂ, ਬਸ ਇੱਥੇ ਹੀ ਸੀਗਾ।
ਹਾਂ, 75 ਈਸਵੀ ਸੀਗਾ। ਠੀਕ ਹੈ, 1675 ਈਸਵੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਹੋਈ ਹੈ 1675 ਈਸਵੀ ਨੂੰ। ਉਦੋਂ ਈਸਵੀ ਇਹੀ ਚੱਲਦਾ ਸੀਗਾ, ਜਦੋਂ ਗ੍ਰਿਫਤਾਰੀ ਹੋਈ ਉਦੋਂ ਇਹ ਵੀ ਚੱਲਦਾ, ਇਹੀ ਚੱਲਦਾ ਸੀ।
ਚਲੋ ਐਂ ਦੱਸੋ ਵੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਤੋਂ ਇੱਕ ਦਿਨ ਪਹਿਲਾਂ ਤਿੰਨ ਸਿੱਖਾਂ ਦੀ ਸ਼ਹੀਦੀ ਹੋਈ ਹੈ, ਪਤਾ ਨਾ? ਕਿਹੜੇ ਕਿਹੜੇ ਸਿੱਖਾਂ ਦੇ ਨਾਮ ਸੀ ਉਹਨਾਂ ਦੇ, ਦੱਸੋ।
ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ।
ਹਾਂ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਚਲੋ ਐਂ ਦੱਸੋ ਵੀ ਉਹਨਾਂ ਨੂੰ ਸਜ਼ਾ ਕਿਹੜੀ ਕਿਹੜੀ ਦਿੱਤੀ ਸੀ?
ਭਾਈ ਮਤੀ ਦਾਸ ਨੂੰ ਤੇ ਉਹ ਆਰੇ ਵਾਲੀ।
ਹਾਂ, ਆਰੇ 'ਚ ਬੰਨ੍ਹ ਕੇ।
ਹਾਂ, ਸਤੀ ਦਾਸ ਨੂੰ ਰੂੰ 'ਚ।
ਰੂੰ 'ਚ ਲਪੇਟ ਕੇ ਸਾੜਿਆ।
ਦਿਆਲਾ ਸਿੰਘ ਸੀ।
ਭਾਈ ਦਿਆਲਾ ਜੀ।
ਭਾਈ ਦਿਆਲਾ ਸਿੰਘ ਜੀ।
ਹਾਂ।
ਉਹਨਾਂ ਨੂੰ ਸੱਚ ਉਬਾਲਿਆ ਸੀ ਸ਼ਾਇਦ।
ਹਾਂ, ਨਹੀਂ, ਉਹਨਾਂ ਨੂੰ ਦੇਗ ਵਿੱਚ ਉਬਾਲਿਆ।
ਹਾਂਜੀ, ਉਬਾਲਿਆ।
ਉਹਨਾਂ ਨੂੰ ਤੱਤੇ ਪਾਣੀ ਦੀ ਦੇਗ 'ਚ ਉਬਾਲਿਆ ਸੀ ਭਾਈ ਦਿਆਲਾ ਜੀ ਨੂੰ। ਭਾਈ ਸਤੀ ਦਾਸ ਜੀ ਨੂੰ ਜਿਹੜਾ ਕੀਤਾ ਸੀ ਉਹ ਰੂੰ ਵਿੱਚ ਬੰਨ੍ਹ ਕੇ, ਭਾਈ ਮਤੀ ਦਾਸ ਜੀ ਨੂੰ ਆਰੇ 'ਚ ਬੰਨ੍ਹ ਕੇ ਆਰਾ ਚੱਲਿਆ ਸੀ ਸੀਸ ਤੇ। ਠੀਕ ਹੈ, ਚਲੋ ਜਦੋਂ ਭਾਈ ਮਤੀ ਦਾਸ ਜੀ ਨੂੰ ਆਰੇ 'ਚ ਬੰਨ੍ਹ ਕੇ ਤੇ ਔਰੰਗਜ਼ੇਬ ਦਾ ਹੁਕਮ ਸੀ ਨਾ ਵੀ ਪਾੜ ਦਿਓ ਉਹਨਾਂ ਨੂੰ ਵਿਚਾਲੋਂ, ਉਹਨਾਂ ਨੂੰ ਅਖੀਰਲੀ ਸ਼ਰਤ ਪੁੱਛੀ ਗਈ ਸੀ, ਉਹਨਾਂ ਦੀ ਅਖੀਰਲੀ ਸ਼ਰਤ ਕੀ ਸੀ? ਚਲੋ ਸਮਰ ਨੇ ਪਹਿਲਾਂ ਕੀਤਾ, ਦੱਸੋ।
ਉਹਨਾਂ ਦੀ ਸ਼ਰਤ ਸੀਗੀ ਗੁਰੂ ਤੇਗ ਬਹਾਦਰ ਜੀ ਸਾਡੇ ਸਾਹਮਣੇ।
ਇੱਛਾ ਪੁੱਛੀ ਸੀ ਨਾ ਵੀ ਅਖੀਰਲੀ ਇੱਛਾ ਕੀ ਹੈ ਤੁਹਾਡੀ?
ਗੁਰੂ ਤੇਗ ਬਹਾਦਰ ਜੀ ਸਾਡੇ ਸਾਹਮਣੇ ਆਉਣ।
ਹਾਂ, ਗੁਰੂ ਤੇਗ ਬਹਾਦਰ ਮਹਾਰਾਜ ਜੀ ਸਾਡੇ ਸਾਹਮਣੇ ਹੋਣ।
ਮਹਾਰਾਜ ਦੇ ਮੂੰਹ ਵੱਲ।
ਹਾਂ, ਮੇਰਾ ਮੁੱਖ ਗੁਰੂ ਸਾਹਿਬ ਵੱਲ ਹੋਵੇ ਤੇ ਗੁਰੂ ਸਾਹਿਬ ਦੇ ਦਰਸ਼ਨ ਹੁੰਦੇ ਹੋਣ। ਚਲੋ ਵੀ ਬਹੁਤ ਸੋਹਣੇ ਸਵਾਲਾਂ ਦੇ ਜਵਾਬ ਦਿੱਤੇ ਤੁਸੀਂ ਸਾਰਿਆਂ ਨੇ। ਸ਼ੇਰੇ ਨੇ ਥੋੜ੍ਹੇ ਜਿਹੇ ਘੱਟ ਦਿੱਤੇ ਆ। ਚਲੋ, ਬਹੁਤ ਸੋਹਣੇ ਸਵਾਲ ਜਵਾਬ ਹੋਏ ਆ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਬੱਚਿਆਂ ਨੇ ਬਹੁਤ ਸੋਹਣੇ ਸਵਾਲਾਂ ਦੇ ਜਵਾਬ ਦਿੱਤੇ। ਬਾਅਦ 'ਚ ਫੇਰ ਪੁੱਛਾਂਗੇ ਕਿਸੇ ਦਿਨ। ਅੱਜ ਅਸੀਂ ਦੀਵਾਨ ਤੇ ਆਏ ਹਾਂ ਤੇ ਹੁਣ ਅਸੀਂ ਦੀਵਾਨ ਤੇ ਜਾਣਾ।
Under the boughs where the shadows play, the wind hums songs at the break of day. Whispering pines.
ਸੋ ਗੁਰਮੁਖ ਪਿਆਰਿਓ, ਦੀਵਾਨ ਤੋਂ ਜਾ ਰਹੇ ਹਾਂ ਵਾਪਸ ਘਰ ਨੂੰ। ਸ਼ੇਰਾ ਗੱਡੀ ਚਲਾ ਰਿਹਾ ਜੀ। ਪਹੁੰਚਣ ਵਾਲੇ ਹਾਂ ਘਰ। ਦੀਵਾਨ ਬਹੁਤ ਸੋਹਣਾ ਹੋਇਆ ਤੇ ਸੰਦੀਪ ਸਿੰਘ ਨੂੰ ਛੱਡ ਆਏ ਰੈਣ। ਤੇ ਦੂਸਰਾ ਫਿਰ ਅਸੀਂ ਦਸਵੀਂ ਤੇ ਵੀ ਗਏ, ਦਸਵੀਂ ਤੇ ਵੀ ਹਾਜ਼ਰੀ ਭਰ ਆਏ। ਬਹੁਤ ਸੋਹਣਾ ਹੋਇਆ ਦਸਵੀਂ ਦਾ ਦੀਵਾਨ ਵੀ। ਹੁਣ ਅਸੀਂ ਘਰੇ ਪਹੁੰਚਣ ਵਾਲੇ ਹਾਂ। ਉਹ ਸਾਹਮਣੇ ਆ ਗਿਆ ਘਰ। ਆਹ ਦੇਖੋ ਜਵਾਕ, ਜਵਾਕਾਂ ਵਾਲਾ ਚਲਾਉਂਦਾ ਰੇਹੜਾ ਜਵਾਕ। ਤੂੰ ਜਵਾਕ ਆ ਕੋਈ? ਤੂੰ ਜਵਾਕ ਆ ਕਿ?
ਮੋਟਰਸਾਈਕਲ ਚਲਾਉਣਾ ਨਹੀਂ ਆਉਂਦਾ।
ਹਾਂਜੀ, ਮੈਂ ਖਾ ਲਈ ਬਰਫੀ।
ਜਵਾਕ ਆ ਤੂੰ?
ਆ ਲੈ ਕੇ
ਸੋ ਪਹੁੰਚ ਚੁੱਕੇ ਹਾਂ ਘਰ। ਹੁਣ ਕਰਦੇ ਹਾਂ ਇਸ਼ਨਾਨ ਪਾਨ, ਬਦਲਦੇ ਹਾਂ ਕੱਪੜੇ।
ਤੇ ਆਪਾਂ ਲੈ ਆਏ ਰੇਹੜਾ ਵੀ ਅੱਜ। ਤੇ ਰੇਹੜਾ ਮੈਨੂੰ ਚਲਾਉਣਾ ਵੀ ਨਹੀਂ ਆਉਂਦਾ ਜੇ।
ਆ ਗਏ ਢੋਲੀ, ਆ ਗਏ ਢੋਲੀ, ਆ ਗਏ।
ਸੋ ਗੁਰਮੁਖ ਪਿਆਰਿਓ, ਰਹਿਰਾਸ ਸਾਹਿਬ ਦਾ ਪਾਠ ਕਰੇ, ਗੁਰਦੁਆਰਾ ਸਾਹਿਬ ਜਾਏ। ਹੁਣ ਪ੍ਰਸ਼ਾਦਾ ਪੱਕ ਰਿਹਾ, ਸਰਬੱਤਾ ਅੱਗ ਸੇਕ ਰਿਹਾ। ਦੇਖੋ, ਬੱਠਲ ਦੇ ਵਿੱਚ ਅੱਗ ਹੈ, ਇੱਧਰ ਪ੍ਰਸ਼ਾਦਾ ਪੱਕ ਰਿਹਾ। ਮੰਮੀ ਤੇ ਸੀਮਾ ਪ੍ਰਸ਼ਾਦਾ ਪਕਾ ਰਹੀਆਂ। ਹੁਣ ਛਕਦੇ ਆਂ ਤੇ ਫਿਰ ਕਰਦੇ ਆਂ ਰੈਸਟ। ਅੱਜ ਥੱਕ ਗਏ, ਵਾਹਵਾ ਥਾਂ ਤੇ ਗਏ, ਦੋ ਥਾਂ ਤੇ ਗਏ।
ਕਿੱਥੇ?
ਪਹਿਲਾਂ ਗਏ ਪਦਮਪੁਰ, ਫਿਰ ਗਏ ਅਰਾਇਣ ਦਸਵੀਂ ਦੀ ਦੀਵਾਨ ਤੇ। ਦੋ ਥਾਵਾਂ ਤੇ ਜਾਏ। ਠੀਕ ਹੈ।
ਚਾਰ ਥਾਵਾਂ ਤੇ ਗਏ ਹੋ।
ਦੋ ਥਾਵਾਂ ਤੇ।
ਚਾਰ।
ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਮਿਲਦੇ ਹਾਂ ਫਿਰ ਅਗਲੇ ਨਵੇਂ ਵਲੌਗ ਵਿੱਚ। ਤਦ ਤੱਕ ਲਈ ਰੱਬ ਰਾਖਾ, ਆਪਣਿਆਂ ਤੇ ਆਪਣਿਆਂ ਦਾ ਖਿਆਲ ਰੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਤੇਰੀ ਨੂੰ ਪਤਾ ਹੀ ਨਹੀਂ ਲੱਗਦਾ, ਜਮਾਂ ਹੀ ਨਹੀਂ ਪਤਾ ਲੱਗਦਾ ਸਰਬੱਤ ਦਾ ਤਾਂ ਓਏ। ਮੈਂ ਆਖਿਆ ਕੀ ਚੀਜ਼ ਪਈ ਆ, ਜਮਾਂ ਹੀ ਨਹੀਂ ਪਤਾ ਲੱਗਿਆ।